JUG NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜਗਦੇਵ ਸਿੰਘ ਕੈਂਥ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਦੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਕਿਸਾਨਾਂ ਦੇ ਨਾਲ ਸੰਬੰਧਿਤ ਹੈ। ਸੋ ਜੇਕਰ ਤੁਸੀਂ ਕਿਸਾਨੀ ਕਰਦੇ ਹੋ ਜਾਂ ਇਹ ਕਹਿ ਲਓ ਕਿ ਰੋਟੀ ਖਾਂਦੇ ਹੋ, ਤਾਂ ਇਹ ਤੁਹਾਡੇ ਲਈ ਖਬਰ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਹਰ ਸਾਲ ਇਹ ਕਹਿ ਲਓ ਲੱਖਾਂ ਕੁਇੰਟਲ ਅਨਾਜ ਅੱਗ ਦੀ ਭੇਟ ਚੜ੍ਹ ਜਾਂਦਾ ਹੈ, ਖੇਤਾਂ ਦੇ ਵਿੱਚ ਪਿਆ ਹੀ ਸੜ ਜਾਂਦਾ ਹੈ, ਜਿਹਦਾ ਜਿਹਦੀ ਭਰਪਾਈ ਕਦੇ ਨਹੀਂ ਹੋ ਸਕਦੀ। ਪਰ ਹੁੰਦਾ ਕਿਵੇਂ ਹੈ, ਕੀ ਗੱਲਬਾਤ ਹੁੰਦੀ ਹੈ ਇਹ ਸਾਰੀ, ਤੇ ਆਪਾਂ ਇਸ ਚੀਜ਼ ਤੋਂ ਕਿਵੇਂ ਬਚ ਸਕਦੇ ਹਾਂ, ਇਹ ਖਬਰ ਨੂੰ ਅਖੀਰ ਤੱਕ ਦੇਖੋਗੇ ਤਾਂ ਪਤਾ ਲੱਗੂਗਾ ਵੀ ਤੁਸੀਂ ਅਨਾਜ ਨੂੰ ਸੜਨ ਤੋਂ ਕਿਵੇਂ ਬਚਾ ਸਕਦੇ ਹੋ। ਜੇਕਰ ਤੁਸੀਂ ਖੇਤੀ ਕਰਦੇ ਹੋ ਫਿਰ ਤਾਂ ਤੁਹਾਡੇ ਲਈ ਇਹ ਖਬਰ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਜੇਕਰ ਤੁਸੀਂ ਖੇਤੀ ਨਹੀਂ ਵੀ ਕਰਦੇ, ਰੋਟੀ ਤਾਂ ਕਣਕ ਦੀ ਖਾ ਹੀ ਰਹੇ ਹਾਂ, ਤਾਂ ਅਸੀਂ ਉਸ ਅਨਾਜ ਨੂੰ ਬਚਾਉਣ ਦੇ ਲਈ ਕਿਸਾਨਾਂ ਦੀ ਮਦਦ ਵੀ ਕਰ ਸਕਦੇ ਹਾਂ ਤੇ ਸਾਨੂੰ ਵੀ ਤਾਂ ਹੀ ਅਨਾਜ ਖਾਣ ਨੂੰ ਮਿਲੇਗਾ ਜੇਕਰ ਅਨਾਜ ਹੋਵੇਗਾ। ਜੇਕਰ ਅਨਾਜ ਖੇਤਾਂ 'ਚ ਹੀ ਪਿਆ ਸੜ ਗਿਆ ਤਾਂ ਸਾਨੂੰ ਅਨਾਜ ਫਿਰ ਕਿੱਥੋਂ ਮਿਲੇਗਾ? ਸੋ ਦੋਸਤੋ, ਆਓ ਆਪਾਂ ਵਧੀਏ ਅੱਗੇ ਖਬਰ ਦੇ ਵੱਲ। ਪਰ ਜੇ ਤੁਸੀਂ ਚੈਨਲ ਨੂੰ ਹਜੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਵਾਲਾ ਆਈਕਨ ਦਬਾ ਦਿਓ ਤਾਂ ਜੋ ਸਾਡੀਆਂ ਖਬਰਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਦੋਸਤੋ, ਆਓ ਰੁਖ ਕਰਦੇ ਹਾਂ ਖਬਰ ਕੀ ਹੈ। ਹਰ ਸਾਲ ਹਜ਼ਾਰਾਂ ਏਕੜ ਕਣਕ ਕਿਸੇ ਨਾ ਕਿਸੇ ਕਾਰਨ ਕਰਕੇ, ਕੋਈ ਇਹ ਕਹਿ ਲਓ ਕਿ ਸ਼ਾਰਟ ਸਰਕਟ ਹੋ ਗਿਆ ਬਿਜਲੀ ਦਾ, ਕੋਈ ਇਹ ਕਹਿ ਲਓ ਕਿਸੇ ਮਜ਼ਦੂਰ ਨੇ ਖੇਤ ਵਿੱਚ ਪੈ ਕੇ ਬੈਠ ਕੇ ਬੀੜੀ ਸਿਗਰਟ ਪੀ ਲਿੱਤੀ, ਜਾਂ ਇਹ ਕਹਿ ਲਓ ਕਿ ਕਿਸੇ ਵੀ ਤਰੀਕੇ ਦੇ ਨਾਲ ਟਰੈਕਟਰ ਜਾਂ ਕੰਬਾਈਨ ਦੇ ਵਿੱਚੋਂ ਦੇ ਸਲੈਂਸਰ ਦੇ ਵਿੱਚੋਂ ਕੋਈ ਅੱਗ ਦੀ ਚੰਗਿਆੜੀ ਇੱਕ ਨਿਕਲੀ ਤੇ ਉਸ ਅੱਗ ਦੀ ਚੰਗਿਆੜੀ ਨੇ, ਇੱਕ ਚੰਗਿਆੜੀ ਨੇ ਹਜ਼ਾਰਾਂ ਏਕੜ ਅਨਾਜ ਸਾੜ ਕੇ ਸੁਆਹ ਕਰ ਦਿੱਤਾ। ਇਸ ਦੀ ਭਰਪਾਈ ਕਿਸਾਨ ਕਈ ਸਾਲਾਂ ਤੱਕ ਨਹੀਂ ਕਰ ਸਕਦਾ, ਕਿਉਂਕਿ ਉਹਦੇ ਉੱਤੇ ਖਰਚਾ ਵੀ ਹੋਇਆ ਹੁੰਦਾ ਹੈ ਤੇ ਸਮਾਂ ਵੀ ਲੱਗਿਆ ਹੁੰਦਾ ਹੈ। ਸੋ ਇਸ ਕਰਕੇ ਇਸ ਸਮੇਂ ਪੱਕੇ ਹੋਏ ਅਨਾਜ ਨੂੰ ਸਾਂਭਣਾ ਇੱਕ ਬਹੁਤ ਹੀ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ। ਸੋ ਜਿਹਦੇ ਖੇਤ ਦੇ ਵਿੱਚ ਚੰਗਿਆੜੀ ਲੱਗੀ ਹੁੰਦੀ ਹੈ, ਅਨਾਜ ਸਿਰਫ ਉਹਦਾ ਨਹੀਂ ਸੜਦਾ, ਸਗੋਂ ਉਹਦੇ ਨਾਲ ਲੱਗਦੇ ਗੁਆਂਢੀ ਖੇਤਾਂ ਦਾ ਵੀ, ਗੁਆਂਢੀ ਕਿਸਾਨਾਂ ਦਾ ਵੀ ਅਨਾਜ ਸੜ ਜਾਂਦਾ ਹੈ ਤੇ ਅੱਗ ਆ ਜਿਹੜੀ ਫਿਰ ਉਹ ਬਹੁਤ ਦੂਰ ਤੱਕ ਫੈਲਦੀ ਹੈ। ਤੇ ਅੱਗ ਨੂੰ ਬੁਝਾਉਣ ਦੇ ਲਈ ਪਿੰਡਾਂ ਦੇ ਲੋਕ ਗੁਰਦੁਆਰਿਆਂ ਦੇ ਵਿੱਚ ਅਨਾਊਂਸਮੈਂਟ ਕਰਵਾਉਂਦੇ ਨੇ, ਫਿਰ ਉਹ ਅਨਾਊਂਸਮੈਂਟ ਲੋਕਾਂ ਤੱਕ ਪਹੁੰਚਦੀ ਹੈ, ਲੋਕ ਉਹਨੂੰ ਸੁਣਦੇ ਨੇ, ਫਿਰ ਉਹ ਕੋਈ ਟਰੈਕਟਰ ਲੈ ਕੇ ਉਸ ਅੱਗ ਲੱਗੀ ਹੋਈ ਜਗ੍ਹਾ 'ਤੇ ਪਹੁੰਚਦਾ ਹੈ, ਕੋਈ ਬਾ ਪਾਣੀ ਦੀਆਂ ਬਾਲਟੀਆਂ ਲੈ ਕੇ ਪਹੁੰਚਦਾ ਹੈ। ਕਈ ਵਾਰੀ ਲਾਈਟ ਨਹੀਂ ਹੁੰਦੀ ਅਤੇ ਪਾਣੀ ਦਾ ਪ੍ਰਬੰਧ ਵੀ ਨਹੀਂ ਹੁੰਦਾ, ਤਾਂ ਫਿਰ ਲੋਕ ਜਿਹੜੇ ਨੇ ਦਰੱਖਤਾਂ ਦੀਆਂ ਟਹਿਣੀਆਂ ਦੇ ਨਾਲ ਅੱਗ ਬੁਝਾਉਣ ਦੇ ਲਈ ਉਸ ਖੇਤ ਦੇ ਵਿੱਚ ਪਹੁੰਚ ਜਾਂਦੇ ਹੈ।
ਸੋ ਇਹ ਤਾਂ ਦੋਸਤੋ ਉਸ ਸਮੇਂ ਹੈ ਜਦੋਂ ਆਫਤ ਆ ਜਾਂਦੀ ਹੈ, ਸਾਡੇ ਸਿਰ 'ਤੇ ਆਫਤ ਆ ਜਾਂਦੀ ਹੈ, ਉਦੋਂ ਕਿਸਾਨ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ ਆਪਣੀ ਕਣਕ ਨੂੰ, ਅਨਾਜ ਨੂੰ ਬਚਾਉਣ ਦੇ ਲਈ ਜੋ ਵੀ ਉਹਦੇ ਕੋਲੇ ਓੜ ਪੋੜ ਹੁੰਦੇ ਨੇ ਕਰਦੇ ਆ। ਪਰ ਅੱਜ ਮੌਕਾ ਹੈਗਾ ਕਿ ਉਸ ਚੀਜ਼ ਤੋਂ ਆਪਾਂ ਪਹਿਲਾਂ ਹੀ ਬਚ ਜਾਈਏ। ਸੋ ਮੈਂ ਦੋ ਤਿੰਨ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ, ਜੇਕਰ ਤੁਸੀਂ ਉਸ ਨੂੰ ਅਮਲ ਦੇ ਵਿੱਚ ਲੈ ਕੇ ਆ ਜਾਂਦੇ ਹੋ ਤਾਂ ਪੂਰੇ ਪੰਜਾਬ ਦੇ ਵਿੱਚ ਇਸ ਗੱਲ ਦੀ ਗਰੰਟੀ ਆ ਕਿ ਇੱਕ ਕਿੱਲੋ ਅਨਾਜ ਵੀ ਸੜ ਕੇ ਸੁਆਹ ਨਹੀਂ ਹੋ ਸਕਦਾ। ਇਸ ਲਈ ਪੂਰੀ ਖਬਰ ਨੂੰ ਧਿਆਨ ਦੇ ਨਾਲ ਜ਼ਰੂਰ ਸੁਣੋ। ਸੋ ਦੋਸਤੋ, ਪਹਿਲੀ ਗੱਲ ਇਹ ਹੈ ਜਿਹੜੀ ਆਪਾਂ ਕਰਾਂਗੇ ਸ਼ਾਰਟ ਸਰਕਟ ਦੀ, ਕਿ ਜਦੋਂ ਕਿਸੇ ਬਿਜਲੀ ਦੇ ਨਾਲ ਸ਼ਾਰਟ ਸਰਕਟ ਹੋ ਜਾਂਦਾ ਤਾਂ ਉਹਦੇ ਦੋ ਤਿੰਨ ਕਾਰਨ ਹੁੰਦੇ ਆ। ਇੱਕ ਕਾਰਨ ਤਾਂ ਇਹ ਵੀ ਹੁੰਦਾ ਹੈ ਕਿ ਤਾਰਾਂ ਲਟਕ ਰਹੀਆਂ ਹੁੰਦੀਆਂ ਨੇ ਥੱਲੇ ਨੂੰ, ਜਿਵੇਂ ਕਹਿ ਲਓ ਕਿ ਢਿੱਲੀਆਂ ਤਾਰਾਂ ਹੁੰਦੀਆਂ, ਕਿਸੇ ਹਵਾ ਦੇ ਕਾਰਨ ਚੱਲਣ ਦੇ ਕਾਰਨ, ਹਵਾ ਚੱਲਣ ਦੇ ਕਾਰਨ ਤਾਰਾਂ ਆਪਸ ਵਿੱਚ ਜੁੜ ਜਾਂਦੀਆਂ, ਸਪਾਰਕ ਹੋ ਜਾਂਦੀ ਹੈ, ਚੰਗਿਆੜੀ ਗਿਰਦੀ ਹੈ ਅਤੇ ਅੱਗ ਲੱਗ ਜਾਂਦੀ ਹੈ। ਦੂਸਰੀ ਤਰ੍ਹਾਂ ਦਾ ਕਾਰਨ ਇਹ ਹੁੰਦਾ ਹੈ ਕਿ ਖੰਭੇ ਦੇ ਉੱਤੇ ਕੋਈ ਪੰਛੀ ਬੈਠਦੇ ਆ ਤਾਂ ਪੰਛੀ ਨੇ ਜਿਹੜੇ ਉਹਨਾਂ ਦੀ ਪੂਛ ਦੂਸਰੀ ਤਾਰ ਨੂੰ ਚਿਪਕਦੀ ਹੈ, ਚੰਗਿਆੜੀ ਨਿਕਲਦੀ ਹੈ ਅਤੇ ਅੱਗ ਲੱਗ ਜਾਂਦੀ ਹੈ। ਤੀਸਰੀ ਕਾਰਨ ਇਹ ਹੈ ਕਿ ਟਰਾਂਸਫਾਰਮਰ ਦੇ ਬਲੇਡ, ਸਵਿੱਚ ਦੇ ਬਲੇਡ ਸਪਾਰਕ ਕਰਦੇ ਆ ਅਤੇ ਚੰਗਿਆੜੀ ਨਿਕਲਦੀ ਹੈ ਅਤੇ ਅੱਗ ਲੱਗ ਜਾਂਦੀ ਹੈ। ਸੋ ਇਹ ਤਿੰਨ ਕਾਰਨ ਨੇ ਜਿਹੜੇ ਬਿਜਲੀ ਮਹਿਕਮੇ ਦੇ ਨਾਲ ਜੁੜੇ ਹੋਏ ਨੇ। ਪਹਿਲਾਂ ਆਪਾਂ ਇਹਨਾਂ ਦੇ ਹੱਲ ਵਾਲੇ ਪਾਸੇ ਨੂੰ ਜਾਂਦੇ ਹਾਂ ਕਿ ਇਹਨਾਂ ਦਾ ਹੱਲ ਕੀ ਹੋ ਸਕਦਾ ਹੈ। ਸੋ ਦੋਸਤੋ, ਸਭ ਤੋਂ ਪਹਿਲਾ ਹੱਲ ਇਹ ਹੈ ਕਿ ਜਿਹੜੀਆਂ ਢਿੱਲੀਆਂ ਤਾਰਾਂ ਨੇ ਉਹ ਟਾਈਟ ਕਰਵਾ ਲਓ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਉਪਰਾਲਾ ਕਰਕੇ ਬਿਜਲੀ ਬੋਰਡ ਦੇ ਵਿੱਚ ਇੱਕ ਕੰਟਰੋਲ ਰੂਮ ਤਿਆਰ ਕੀਤਾ, ਜਿੱਥੇ ਸਿਰਫ ਇਹਨਾਂ ਦੀ ਸੁਣਵਾਈ ਹੋਊਗੀ ਐਮਰਜੈਂਸੀ ਦੇ ਵਿੱਚ, ਕਿ ਕਿਵੇਂ ਉਹ ਕੰਟਰੋਲ ਰੂਮ ਕੰਮ ਕਰੇਗਾ ਤੁਹਾਡੇ ਨਾਲ ਸਾਂਝੀ ਗੱਲ ਕਰਾਂਗੇ। ਪਹਿਲਾਂ ਤੁਸੀਂ ਕੰਟਰੋਲ ਵਿਭਾਗ ਦੇ ਨੰਬਰ ਜ਼ਰੂਰ ਨੋਟ ਕਰ ਲਓ, ਫਿਰ ਆਪਾਂ ਖਬਰ ਦੇ ਵੱਲ ਅੱਗੇ ਵਧਾਂਗੇ। ਸੋ ਦੋ ਨੰਬਰ ਨੇ ਦੋਸਤੋ, ਇੱਕ ਹੈ ਛਿਆਨਵੇਂ ਚਾਰ ਸੌ ਇਕਾਹਠ ਜ਼ੀਰੋ ਅਠਾਹਠ ਪੈਂਤੀ, ਦੂਸਰਾ ਨੰਬਰ ਹੈ ਛਿਆਨਵੇਂ ਚਾਰ ਸੌ ਇਕਾਹਠ ਜ਼ੀਰੋ ਅਠਾਹਠ ਛੱਤੀ। ਨੰਬਰ ਫਿਰ ਬੋਲ ਰਹੇ ਹਾਂ, ਛਿਆਨਵੇਂ ਚਾਰ ਸੌ ਇਕਾਹਠ ਜ਼ੀਰੋ ਅਠਾਹਠ ਪੈਂਤੀ, ਛਿਆਨਵੇਂ ਚਾਰ ਸੌ ਇਕਾਹਠ ਜ਼ੀਰੋ ਅਠਾਹਠ ਛੱਤੀ। ਸੋ ਦੋਸਤੋ, ਇਹ ਦੋ ਉਹ ਨੰਬਰ ਨੇ ਜਿਨ੍ਹਾਂ ਦੇ ਉੱਤੇ ਤੁਸੀਂ WhatsApp ਕਰਨਾ ਹੈ। WhatsApp ਕੀ ਕਰਨਾ ਹੈ ਉਹ ਮੈਂ ਤੁਹਾਡੇ ਨਾਲ ਅੱਗੇ ਸਾਂਝੀ ਕਰੂੰਗਾ, ਲੇਕਿਨ ਇੱਕ ਨੰਬਰ ਹੋਰ ਤੁਹਾਡੇ ਨਾਲ ਸਾਂਝੀ ਕਰ ਦਈਏ ਜਿੱਥੇ WhatsApp ਨਹੀਂ ਹੋ ਸਕਦਾ, ਸਿੱਧੀ ਕਾਲ ਹੋ ਸਕਦੀ ਹੈ। ਸੋ ਉਸ ਕਾਲ ਕਰਕੇ ਵੀ ਤੁਸੀਂ ਕੰਪਲੇਂਟ ਹੈ ਜਿਹੜੀ ਉਹ ਦਰਜ ਕਰਵਾ ਸਕਦੇ ਹੋ। ਉਹ ਕੰਪਲੇਂਟ ਨੰਬਰ ਹੈ ਜੀ ਬਿਜਲੀ ਬੋਰਡ ਦਾ ਉੱਨੀ ਸੌ ਬਾਰਾਂ ਨੰਬਰ, ਜਿੱਥੇ ਉਹ ਖੁਦ ਤੁਹਾਡੇ ਤੋਂ ਪੁੱਛ ਲੈਣਗੇ ਕਿ ਕੀ ਜਿਹੜੀ ਹੈ ਕੰਪਲੇਂਟ ਦਰਜ ਕਰਨੀ ਹੈ।
ਸੋ ਜਿਹੜੇ ਦੋ WhatsApp number ਨੇ ਉਹਦੇ 'ਤੇ ਸੁਣਵਾਈ ਤੁਰੰਤ ਹੋਵੇਗੀ ਤੇ ਤੁਹਾਡੀ ਕੰਪਲੇਂਟ ਇਸ ਤਰ੍ਹਾਂ ਦਰਜ ਹੋਵੇਗੀ ਜਿਵੇਂ ਇੱਕ ਰਜਿਸਟਰੀ ਕੀਤੀ ਹੁੰਦੀ ਹੈ। ਸੋ ਉਹਦੇ ਵਿੱਚ ਕੀ ਕਰਨਾ ਦੋਸਤੋ, ਸਭ ਤੋਂ ਪਹਿਲਾਂ ਜਿਹੜੀਆਂ ਢਿੱਲੀਆਂ ਤਾਰਾਂ ਨੇ ਜਾਂ ਸਪਾਰਕਿੰਗ ਵਾਲਾ ਖੰਭਾ ਜਾਂ ਟਰਾਂਸਫਾਰਮਰ ਹੈ, ਉਹਦੀ ਫੋਟੋ ਖਿੱਚ ਲੈਣੀ ਹੈ। ਦੂਸਰਾ, ਫੋਟੋ ਖਿੱਚ ਕੇ WhatsApp ਇਹਨਾਂ ਨੰਬਰਾਂ 'ਤੇ ਕਰਨਾ ਜਿਹੜੇ ਆਪਾਂ ਜ਼ਿਕਰ ਕੀਤਾ ਸੀ। ਅਤੇ ਫਿਰ ਕੀ ਕਰਨਾ ਹੈ, ਉਹਦੇ 'ਤੇ ਆਪਣਾ ਪੂਰਾ ਨਾਮ ਅਤੇ ਪਤਾ ਲਿਖਣਾ ਹੈ। ਫਿਰ ਕੀ ਕਰਨਾ ਹੈ, ਜਿੱਥੇ ਪ੍ਰੋਬਲਮ ਹੈਗੀ ਹੈ ਉੱਥੇ ਦੀ ਲੋਕੇਸ਼ਨ ਸਾਂਝੀ ਕਰਨੀ ਹੈ। ਅਤੇ ਉਸ ਤੋਂ ਬਾਅਦ ਬਿਜਲੀ ਬੋਰਡ ਦਾ ਡਿਵੀਜ਼ਨਲ ਆਫਿਸ ਜਿਹੜਾ ਹੁੰਦਾ, ਜਿੱਥੋਂ ਤੁਹਾਨੂੰ ਬਿਜਲੀ ਆ ਰਹੀ ਹੈ, ਡਿਵੀਜ਼ਨਲ ਆਫਿਸ ਅਤੇ ਸਬ ਡਿਵੀਜ਼ਨਲ ਆਫਿਸ ਦੋਨਾਂ ਦੇ ਨਾਮ ਲਿਖ ਕੇ ਭੇਜਣੇ ਹੈ, WhatsApp ਕਰਨੇ ਹੈ। ਸੋ ਜਿਨ੍ਹਾਂ ਨੂੰ ਲੋਕੇਸ਼ਨ ਨਹੀਂ ਸਾਂਝੀ ਕਰਨੀ ਆਉਂਦੀ ਤਾਂ ਉਹਨਾਂ ਦੇ ਲਈ ਅਸੀਂ ਵੀਡੀਓ ਦੇ ਐਂਡ ਦੇ ਵਿੱਚ ਲੋਕੇਸ਼ਨ ਕਿਵੇਂ ਸਾਂਝੀ ਕਰੀਦੀ ਹੈ ਉਹ ਵੀ ਜ਼ਰੂਰ ਦੱਸਾਂਗੇ। ਸੋ ਇਹ ਪੰਜ ਚੀਜ਼ਾਂ ਤੁਸੀਂ ਭੇਜ ਦੇਣੀਆਂ ਨੇ ਉੱਪਰ ਦਿੱਤੇ ਹੋਏ ਨੰਬਰਾਂ 'ਤੇ, ਤਾਂ ਇਹ ਜਿਹੜੀਆਂ ਪੰਜੋਂ ਚੀਜ਼ਾਂ ਪਟਿਆਲਾ ਮੁੱਖ ਦਫ਼ਤਰ ਬਿਜਲੀ ਬੋਰਡ ਦੇ ਜਾਣਗੀਆਂ ਅਤੇ ਉੱਥੋਂ ਆਪਣੇ ਆਪ ਹੀ ਇਹ ਐਕਸੀਅਨ ਸਾਹਿਬ ਦੇ ਦਫ਼ਤਰ, ਐਸ ਸੀ ਸਾਹਿਬ ਦੇ ਦਫ਼ਤਰ ਅਤੇ ਡਿਵੀਜ਼ਨਲ ਆਫਿਸ ਅਤੇ ਸਬ ਡਿਵੀਜ਼ਨਲ ਦੇ ਜਿਹੜੇ ਨੇ ਸੰਬੰਧਿਤ ਆਫਿਸਰਸ ਨੂੰ ਇਹ ਜਾਣਕਾਰੀ ਮਿਲ ਜਾਊਗੀ ਅਤੇ ਤੁਹਾਡੀ ਜਿਹੜੀ ਸਮੱਸਿਆ ਹੈਗੀ ਹੈ ਉਹ ਪਹਿਲ ਦੇ ਆਧਾਰ 'ਤੇ ਦੇਖੀ ਜਾਊਗੀ ਅਤੇ ਉਹਦਾ ਹੱਲ ਵੀ ਜਿਹੜਾ ਉਹ ਕੀਤਾ ਜਾਊਗਾ। ਦੋਸਤੋ, ਬਿਜਲੀ ਵਿਭਾਗ ਦੇ ਨਾਲ ਜੁੜੀ ਹੋਈ ਸਮੱਸਿਆ ਜਿਹਦੇ ਨਾਲ ਕਣਕ ਨੂੰ, ਅਨਾਜ ਨੂੰ ਅੱਗ ਲੱਗ ਜਾਂਦੀ ਹੈ, ਉਹ ਅਸੀਂ ਵਿਸਤਾਰਪੂਰਵਕ ਦੱਸਿਆ। ਇਸ ਤੋਂ ਬਿਨਾਂ ਕੁਝ ਹੋਰ ਕਾਰਨ ਜਿਹੜੇ ਨੇ, ਜਿੱਦਾਂ ਕਿਸੇ ਦਾ ਬੀੜੀ ਪੀ ਕੇ ਉਹਨੂੰ ਸੁੱਟ ਦੇਣਾ। ਸੋ ਦੋਸਤੋ, ਜਿਹੜੇ ਤੁਹਾਡੇ ਨਾਲ ਮਜ਼ਦੂਰ ਕੰਮ ਕਰਦੇ ਆ ਉਹਨਾਂ ਦਾ ਧਿਆਨ ਰੱਖੋ ਕਿ ਉਹ ਬੀੜੀ ਪੀਂਦੇ ਆ ਜਾਂ ਨਹੀਂ ਪੀਂਦੇ। ਜੇ ਪੀਂਦੇ ਆ ਤਾਂ ਉਹਨਾਂ ਨੂੰ ਇਹ ਜਾਣਕਾਰੀ ਜ਼ਰੂਰ ਦਿਓ ਕਿ ਬੀੜੀ ਪੀ ਕੇ ਖੇਤ ਵੱਲ ਨਹੀਂ ਸੁੱਟਣੀ, ਮਿੱਟੀ ਦੇ ਉੱਤੇ ਸੁੱਟ ਕੇ ਉੱਤੋਂ ਪੈਰ ਦੇ ਨਾਲ ਬੁਝਾ ਦੇਣੀ ਹੈ। ਸੋ ਇਹ ਤਾਂ ਹੈਗਾ ਬੜਾ ਸੌਖਾ ਤਰੀਕਾ। ਦੂਸਰਾ, ਕਈ ਵਾਰੀ ਅਸੀਂ ਮੋਟਰਾਂ ਦੇ ਉੱਤੇ ਪ੍ਰਵਾਸੀ ਮਜ਼ਦੂਰ ਰੱਖੇ ਹੁੰਦੇ ਨੇ ਜਿਹੜੇ ਚੁੱਲ੍ਹਾ ਬਾਲਦੇ ਨੇ, ਬਾਲਣ ਬਾਲਦੇ ਆ, ਉਹਦੇ ਬਿਲਕੁਲ ਨੇੜੇ ਹੀ ਸਾਡੀ ਕਣਕ ਹੁੰਦੀ ਹੈ। ਸੋ ਉਹਨਾਂ ਨੂੰ ਇਹ ਵੀ ਕਹਿ ਕੇ ਰੱਖੋ ਕਿ ਜਦੋਂ ਉਹ ਚੁੱਲ੍ਹੇ ਦੇ ਉੱਤੇ ਜੋ ਵੀ ਬਣਾਉਣਾ ਬਣਾ ਲੈਂਦੇ ਆ, ਉਸ ਤੋਂ ਬਾਅਦ ਉਹ ਅੱਗ ਨੂੰ ਬੁਝਾ ਦੇਣ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਚੁੱਲ੍ਹੇ ਦੇ ਵਿੱਚੋਂ ਘੁੰਮਣ ਘੇਰੀ ਵਾਲੀ ਹਵਾ ਅੰਦਰੋਂ ਕੋਲੇ ਜਾਂ ਅੱਗ ਨੂੰ ਕੱਢ ਕੇ ਖੇਤ ਵਿੱਚ ਲੈ ਜਾਂਦੀ ਆ ਅਤੇ ਹਵਾ ਚੱਲਦੀ ਆ, ਕਣਕ ਉਹਦੇ ਕਣਕ ਦੇ ਵਿੱਚ ਉਹਦੇ ਨਾਲ ਅੱਗ ਜਿਹੜੀ ਆ ਉਹ ਫੈਲ ਜਾਂਦੀ ਹੈ। ਸੋ ਇਹ ਹੈਗੀਆਂ ਨੇ ਜਿਹੜੀਆਂ ਸਾਡੇ ਆਲੇ ਦੁਆਲੇ ਮਜ਼ਦੂਰਾਂ ਦੇ ਕਰਕੇ ਅੱਗ ਲੱਗਦੀ ਹੈ। ਲੇਕਿਨ ਇੱਕ ਕਾਰਨ ਇਹ ਵੀ ਆ ਜਿਹਦੇ ਵਿੱਚ ਸਾਡੇ ਕਿਸਾਨਾਂ ਦੇ ਕਾਰਨ ਅੱਗ ਲੱਗਦੀ ਆ ਜਾਂ ਕੰਬਾਈਨਾਂ ਦੇ ਕਾਰਨ ਅੱਗ ਲੱਗਦੀ ਆ, ਉਹ ਵੀ ਇੱਕ ਬਹੁਤ ਮੇਜਰ ਕਾਰਨ ਹੈ। ਸੋ ਦੋਸਤੋ, ਕਈ ਵਾਰੀ ਕੀ ਹੁੰਦਾ ਹੈ ਕਿ ਟਰੈਕਟਰ ਦੀ ਆਪਣੇ ਪਿਕਅਪ ਵਧਾਉਣ ਦੇ ਲਈ, ਉਹਦੀ ਹੋਰ ਜ਼ਿਆਦਾ ਤਾਕਤ ਵਧਾਉਣ ਦੇ ਲਈ ਇੱਕ ਮਿੱਥ ਹੈਗੀ ਆ ਕਿਸਾਨਾਂ ਦੇ ਵਿੱਚ ਕਿ ਇਹਦੇ ਟਰੈਕਟਰ ਦੇ ਸਲਾਂਸਰ ਦੀ ਜਾਲੀ ਕੱਢ ਦਿਓ। ਸੋ ਜਦੋਂ ਤੁਸੀਂ ਟਰੈਕਟਰ ਦੇ ਸਲਾਂਸਰ ਦੇ ਵਿੱਚੋਂ ਜਾਲੀ ਕੱਢ ਦੋਗੇ ਤਾਂ ਜੇ ਕਿਤੇ ਹੈੱਡ ਦੇ ਉੱਤੇ ਜੰਮਿਆ ਹੋਇਆ ਕਾਰਬਨ ਬਾਹਰ ਨਿਕਲਦਾ, ਪਹਿਲਾਂ ਤਾਂ ਉਹ ਜਾਲੀ ਦੇ ਵਿੱਚ ਫਸ ਜਾਂਦਾ ਸੀ, ਰੁਕ ਜਾਂਦਾ ਸੀ, ਹੁਣ ਕੀ ਹੋਊਗਾ, ਉਹ ਬਿਨਾਂ ਜਾਲੀ ਤੋਂ ਸਿੱਧਾ ਹੀ ਟਰੈਕਟਰ ਤੋਂ ਬਾਹਰ ਆ ਜਾਊਗਾ ਤੇ ਅੱਗ ਲੱਗ ਜਾਊਗੀ। ਸੋ ਇਸ ਕਰਕੇ ਜਿਨ੍ਹਾਂ ਨੇ ਸਲਾਂਸਰਾਂ ਦੇ ਵਿੱਚੋਂ ਜਾਲੀਆਂ ਕਢਵਾਈਆਂ ਹੋਈਆਂ ਟਰੈਕਟਰ ਦੇ, ਉਹ ਕਿਰਪਾ ਕਰਕੇ ਨਵੇਂ ਸਲਾਂਸਰ ਲਿਆ ਕੇ ਜਾਲੀ ਵਾਲੇ ਫਿੱਟ ਕਰੋ ਤਾਂ ਕਿ ਟਰੈਕਟਰ ਦੇ ਵਿੱਚੋਂ ਜੰਮਿਆ ਹੋਇਆ ਕਾਰਬਨ ਕਿਤੇ ਅੱਗ ਦਾ ਕਾਰਨ ਨਾ ਬਣ ਜਾਵੇ। ਇਸੇ ਤਰ੍ਹਾਂ ਜਿਹੜੇ ਕੰਬਾਈਨਾਂ ਚਲਾਉਂਦੇ ਨੇ ਉਹਨਾਂ ਦੇ ਨਾਲ ਵੀ ਇਹ ਹਾਦਸੇ ਤਾਂ ਹੀ ਵਾਪਰਦੇ ਆ ਜਦੋਂ ਉਹਨਾਂ ਦੀ ਇਹ ਕੰਬਾਈਨਾਂ ਦੇ ਸਲਾਂਸਰਾਂ ਦੇ ਵਿੱਚੋਂ ਜਾਲੀ ਕੱਢੀ ਹੁੰਦੀ ਆ। ਸੋ ਇਸ ਕਰਕੇ ਆਪਣੀਆਂ ਕੰਬਾਈਨਾਂ ਦੇ ਸਲਾਂਸਰ ਚੈੱਕ ਕਰੋ, ਆਪਣੇ ਟਰੈਕਟਰਾਂ ਦੇ ਸਲਾਂਸਰ ਚੈੱਕ ਕਰੋ। ਅਤੇ ਕਈ ਵਾਰੀ ਅਸੀਂ ਆਂਢੀ ਗੁਆਂਢੀ ਦਾ ਟਰੈਕਟਰ ਮੰਗਵਾਇਆ ਹੁੰਦਾ ਤਾਂ ਉਹਨੂੰ ਵੀ ਬੇਨਤੀ ਕਰੋ ਕਿ ਭਰਾਵਾ ਤੇਰੇ ਟਰੈਕਟਰ ਦੇ ਸਲਾਂਸਰ ਦੇ ਵਿੱਚ ਜਾਲੀ ਹੈ ਜਾਂ ਨਹੀਂ। ਸੋ ਇਹ ਕੁਝ ਕੁ ਅਣਗਹਿਲੀਆਂ ਨੇ ਜਿਹੜੀਆਂ ਅਣਗਹਿਲੀਆਂ ਸਾਨੂੰ ਲੱਖਾਂ ਰੁਪਏ ਦੇ ਨੁਕਸਾਨ ਤੱਕ ਪਹੁੰਚਾ ਦਿੰਦੀਆਂ ਨੇ। ਸੋ ਸਾਡੀ ਛੇ ਛੇ ਮਹੀਨੇ ਦੀ ਕੀਤੀ ਹੋਈ ਮਿਹਨਤ ਖੇਤਾਂ ਦੇ ਵਿੱਚ ਹੀ ਸੜ ਕੇ ਸੁਆਹ ਹੋ ਜਾਂਦੀ ਹੈ ਅਤੇ ਫਿਰ ਅਸੀਂ ਭੱਜਦੇ ਹਾਂ ਸਰਕਾਰ ਵੱਲ ਮੁਆਵਜ਼ਾ ਲੈਣ ਦੇ ਲਈ। ਕਾਰਵਾਈ ਪਾਉਣ ਵਾਸਤੇ ਅਫਸਰ ਵੀ ਆ ਜਾਂਦੇ ਆ, ਤੁਹਾਡਾ ਰਿਕਾਰਡ ਵੀ ਭੇਜਿਆ ਜਾਂਦਾ, ਪਰ ਕਮੈਂਟ ਕਰਕੇ ਦੱਸ ਦਿਓ ਵੀ ਕੀ ਤੁਹਾਨੂੰ ਮੁਆਵਜ਼ਾ ਮਿਲ ਗਿਆ ਸੀ। ਇੱਕ ਹੋਰ ਗੱਲ ਦੱਸ ਦਈਏ ਕਿ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਖੰਭੇ ਲੱਗੇ ਹੋਏ ਨੇ ਜਾਂ ਟਰਾਂਸਫਾਰਮਰ ਖਾਸ ਕਰ ਲੱਗੇ ਹੋਏ ਨੇ, ਕਿਉਂਕਿ ਕਈ ਵਾਰ ਟਰਾਂਸਫਾਰਮਰ ਨੂੰ ਅਸੀਂ ਸੁੱਚ ਕੱਟਦੇ ਹਾਂ ਅਤੇ ਲਾਉਂਦੇ ਹਾਂ, ਉਹਦੇ ਨਾਲ ਵੀ ਸਪਾਰਕਿੰਗ ਹੁੰਦੀ ਆ। ਘੱਟ ਤੋਂ ਘੱਟ ਟਰਾਂਸਫਾਰਮਰ ਦੇ ਆਲੇ ਦੁਆਲੇ ਦਾ ਪੰਦਰਾਂ ਪੰਦਰਾਂ ਫੁੱਟ ਦੇ ਏਰੀਆ ਇਰਦ ਗਿਰਦ ਉਹ ਜ਼ਰੂਰ ਪਹਿਲਾਂ ਹੀ ਕੱਟ ਦਿਆ ਕਰੋ, ਤਾਂ ਕਿ ਉੱਥੇ ਜੇ ਚੰਗਿਆੜੀ ਡਿੱਗੇ ਵੀ ਤਾਂ ਉਹਦੇ ਤੋਂ ਅੱਗ ਨਾ ਬਲੇ। ਸੋ ਇਸ ਕਰਕੇ ਉਹ ਏਰੀਆ ਜੇ ਖਾਲੀ ਹੋਊਗਾ ਤਾਂ ਅੱਗ ਨਹੀਂ ਲੱਗੂਗੀ। ਖੰਭੇ ਤੋਂ ਅਤੇ ਢਿੱਲੀਆਂ ਤਾਰਾਂ ਤੋਂ ਅੱਗ ਲੱਗਣ ਦੇ ਚਾਂਸ ਘੱਟ ਹੁੰਦੇ ਆ, ਪਰ ਸੁੱਚ ਨੂੰ ਕੱਟ ਕੇ ਲਾਉਣ ਦੇ ਚਾਂਸ ਜ਼ਿਆਦਾ ਹੁੰਦੇ ਆ। ਪ੍ਰਵਾਸੀ ਮਜ਼ਦੂਰਾਂ ਦੀ ਅਣਗਹਿਲੀ ਦੇ ਨਾਲ ਵੀ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਆ। ਉਹਨਾਂ ਦੇ ਬੀੜੀ ਸਿਗਰਟ ਤੋਂ ਜਾਂ ਉਹਨਾਂ ਦੇ ਖੇਤਾਂ ਦੇ ਵਿੱਚ ਚਾਹ ਬਣਾਉਣ ਲੱਗ ਜਾਂਦੇ ਨੇ ਕਈ ਵਾਰ, ਤਾਂ ਉਸ ਵੇਲੇ ਵੀ ਉਹਨਾਂ ਨੂੰ ਇਹ ਹਦਾਇਤ ਜਾਰੀ ਕਰੀ ਜਾਵੇ ਕਿ ਜੇ ਖੇਤ ਦੇ ਵਿੱਚ ਵੀ ਉਹਨਾਂ ਨੇ ਚਾਹ ਬਣਾਉਣੀ ਹੈ ਤੇ ਘੱਟ ਤੋਂ ਘੱਟ ਇੱਕ ਬਾਲਟੀ ਪਾਣੀ ਦੀ ਉਹ ਆਪਦੇ ਕੋਲ ਜ਼ਰੂਰ ਰੱਖਣ। ਜਦੋਂ ਵੀ ਉਹ ਚਾਹ ਬਣਾ ਲੈਂਦੇ ਆ, ਤਾਂ ਜਿਹੜੀ ਅੱਗ ਹੈ ਜਾਂ ਤਾਂ ਉਹਨੂੰ ਮਿੱਟੀ ਪਾ ਕੇ ਬੁਝਾ ਦੇਣ ਜਾਂ ਫਿਰ ਪਾਣੀ ਪਾ ਕੇ। ਸੋ ਇਹ ਕਿਰਪਾ ਕਰਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਆਪਾਂ ਜਿਹੜੀ ਅਣਗਹਿਲੀ ਵਰਤ ਰਹੇ ਹਾਂ ਤਾਂ ਉਹ ਅਣਗਹਿਲੀ ਨਾ ਵਰਤੀਏ। ਸੋ ਦੋਸਤੋ, ਤੁਹਾਨੂੰ ਸਾਡੀ ਇਸ ਖਬਰ ਦੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ? ਤਾਂ ਅਸੀਂ ਫਿਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਦਿਓ ਇਜਾਜ਼ਤ, ਰੱਬ ਰਾਖਾ। ਜਿਨ੍ਹਾਂ ਨੂੰ ਲੋਕੇਸ਼ਨ ਨਹੀਂ ਭੇਜਣੀ ਆਉਂਦੀ ਤਾਂ ਇੱਕ ਵਾਰ ਹੁਣ ਤੁਸੀਂ ਦੇਖ ਸਕਦੇ ਹੋ ਕਿ ਲੋਕੇਸ਼ਨ ਕਿਸ ਤਰੀਕੇ ਦੇ ਨਾਲ ਭੇਜੀ ਦੀ ਹੈ। ਧੰਨਵਾਦ।